ਬੱਚੇ ਘਰ ਦੇ ਵਿੱਚ ਦੱਸਦੇ ਨੇ ਕਿ ਸਾਡੇ ਪ੍ਰਿੰਸੀਪਲ ਤੇ ਜਿਹੜੇ ਸਾਡੇ ਮੈਡਮ ਨੇ, ਉਹ ਆਪਸ ਵਿੱਚ ਜਿਹੜੀਆਂ ਬਹੁਤ ਹੀ ਅ, ਗੰਦੀਆਂ ਹਰਕਤਾਂ ਜਿਹੜੀਆਂ ਉਹ ਕਰਦੇ ਨਜ਼ਰ ਆਉਂਦੇ ਨੇ ਸਕੂਲ ਦੇ ਅੰਦਰ ਹੀ।
ਜਦੋਂ ਸਕੂਲ ਕਲਾਸ ਸਟਾਰਟ ਹੁੰਦਾ ਨਾ, ਜਦੋਂ ਸ਼ੁਰੂ ਹੁੰਦਾ ਵਾ, ਤਾਂ ਉਦੋਂ ਸਰ ਦਾ ਫੋਨ ਆਉਂਦਾ ਕਿ ਤੂੰ ਕਿਹੜੀ ਕਲਾਸ 'ਚ ਹੈਗੇ ਤੁਸੀਂ?
ਸਾਹਮਣੇ ਆਇਓ। ਜੀ ਜੀ ਹੂੰ।
ਤਾਂ ਤभी ਸਰ ਨਾ ਮੈਡਮ ਆਂਦੀ ਕਿ ਮੈਂ ਇਸੀ ਕਲਾਸ 'ਚ ਹੂੰ, ਤਾਂ ਉਸੀ ਸਮੇਂ ਸਰ ਆ ਜਾਂਦੇ ਵਾ।
ਹੂੰ।
ਜੋ ਇਹੋ ਮਤਲਬ ਜਿਹੋ ਜਿਹੀ ਹਰਕਤ ਕਰਦੇ ਨਾ, ਤਾਂ ਉਹ ਬੱਚੇ ਸਾਡੇ ਬੱਚਿਆਂ ਤੇ ਤਾਂ ਅਸਰ ਹੁੰਦਾ ਵਾ।
ਹੂੰ। ਨਹੀਂ।
ਹੁਣ ਮੈਮ ਜਿਸ ਤਰ੍ਹਾਂ ਜਾਵੇ ਪਲੱਸ ਵਨ 'ਚ ਹੋ, ਸੈਵਨਥ ਕਲਾਸ 'ਚ ਹੋ, ਅੱਠਵੀਂ 'ਚ ਹੋ, ਹਰ ਵਾਰ ਇਹ ਘਰੇ ਜਾ ਕੇ ਨਿਆਣੇ ਦੱਸਦੇ ਕਿ ਸਰ ਨਾ ਮੈਮ ਫੋਨ ਕਰਦੇ ਤਾਂ ਸਰ ਮਿੰਟੋ ਮਿੰਟ ਆ ਜਾਂਦੇ ਵਾ।
ਹੂੰ। ਹਰ ਵਾਰ। ਹੂੰ।
ਵਾ
ਬੱਚੇ ਤੁਹਾਨੂੰ ਕਹਿੰਦੇ ਵੀ ਅਸ਼ਲੀਲ ਹਰਕਤਾਂ ਕਰਦੇ ਨੇ।
ਹਾਂਜੀ।
ਬੱਚੇ ਘਰ ਜਾ ਕੇ ਜਦੋਂ ਗੱਲ ਕਰਦੇ ਆ, ਸਾਨੂੰ ਚੰਗਾ ਨਹੀਂ ਲੱਗਦਾ।
ਉਹ ਸਾਰੇ ਆਮ ਬੱਚਿਆਂ ਦੇ ਅਸ਼ਲੀਲ ਹਰਕਤਾਂ ਕਰਦਾ ਤੇ ਫਿਰ ਉਹ ਜਾ ਕੇ ਬੱਚੇ ਦੱਸਦੇ ਆ।
ਹੂੰ। ਹੂੰ।
ਕਿੱਡੀ ਮੈਂ ਨਾ ਘਟੀਆ ਇਹ ਇਹ ਬੋਲ ਨਹੀਂ ਨਿਕਲਦੇ ਮੇਰੇ ਮੂੰਹੋਂ।
ਹੂੰ।
ਇੱਥੋਂ ਦੇ ਜਿਨ੍ਹਾਂ ਨੇ ਸਾਨੂੰ ਆਪਣੇ ਰਿਸ਼ਤਾ ਬੱਚਿਆਂ ਵਾਲਾ ਬਣਾਉਣਾ ਸੀ, ਆਪਣੇ ਮਾਂ ਪਿਓ ਵਾਲਾ ਪਿਆਰ ਦੇਣਾ ਸੀ, ਪ੍ਰਿੰਸੀਪਲ ਸਾਹਿਬ ਨੇ, ਉਹ ਬੱਚਿਆਂ ਨੂੰ ਮੈਲੀ ਅੱਖ ਨਾਲ ਵੇਖਣ ਲੱਗ ਪਏ।
ਬਿਲਕੁਲ। ਹੂੰ। ਹੂੰ।
ਬਾਰਾਂ ਸੌ ਬੱਚਾ ਪੜ੍ਹਦਾ ਹੈ, ਤੁਸੀਂ ਇੱਕ ਇੱਕ ਬੱਚੇ ਤੋਂ ਪੁੱਛ ਸਕਦੇ ਹੋ ਕਿ ਇਹ ਜਿਹੜਾ ਸਹਿਗਲ ਪ੍ਰਿੰਸੀਪਲ ਹੈ, ਇਹਦੀਆਂ ਹਰਕਤਾਂ ਕੀ ਹੈ।
ਹੂੰ।
ਕੋਈ ਤੁਹਾਡੇ ਤੇ ਦੋਸ਼ ਲੱਗਿਆ
ਪੁੱਛੋ, ਸਾਰੀ ਗੱਲ ਪੁੱਛੋ ਜੀ।
ਮੈਂ ਫਲਾਈਂਗ ਤੇ ਚੱਲਿਆ ਵਾਂ, ਮੈਂ ਇਸ ਲਈ ਕੋਈ ਗੱਲ
ਜੀ?
ਸਰ, ਇਹ ਬੜਾ
ਨਹੀਂ ਕਰਨੀ। ਮੈਂ ਤੁਹਾਡੇ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ ਗੱਲ।
ਤੁਹਾਡੇ ਤੇ ਸਾਰਾ ਕੁਝ। ਤੁਸੀਂ ਦੱਸ ਦਿਓ ਮਾੜਾ ਜਿਹਾ।
ਅੱਜ ਸਵੇਰੇ ਪ੍ਰਿੰਸੀਪਲ ਸਾਹਿਬ ਜਾ ਰਹੇ ਸੀ, ਅਸੀਂ ਆ ਰਹੇ ਸੀ। ਜਦ ਅਸੀਂ ਉਹਨਾਂ ਨੂੰ ਇਹ ਗੱਲ ਪੁੱਛੀ ਤਾਂ ਉਹਨਾਂ ਨੇ ਆਪਣੀ ਕਾਰ ਦਾ ਸ਼ੀਸ਼ਾ ਬੰਦ ਕਰ ਲਿਆ।
ਹੂੰ।
ਇਹਦਾ ਮਕਸਦ ਇਹ ਆ ਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੁਝ ਇੱਥੇ ਹੋਇਆ ਜਿਹੜਾ ਆਪਣੇ ਆਪ ਨੂੰ ਲੁਕਾ ਕੇ ਭੱਜ ਗਿਆ। ਨੂੰ ਪ੍ਰੋਪਰ ਸ਼ਿਕਾਇਤਕਰਤਾਵਾਂ ਨੇ, ਜਿਹੜੇ ਬੱਚਿਆਂ ਦੇ ਮਾਪੇ ਨੇ ਜਾਂ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਨੇ ਸਰਕਾਰ ਦੇ ਧਿਆਨ 'ਚ ਸਾਰਾ ਮਸਲਾ ਲਿਆਂਦਾ।
ਹੂੰ।
ਉਹਨਾਂ ਨੇ ਜਿਹੜੇ ਐਮਐਲਏ ਨੇ ਇੱਥੇ, ਜਿਹੜੇ ਸਰਕਾਰ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਕੋਲ ਜਾ ਕੇ ਵੀ ਇਹ ਮੰਗ ਕੀਤੀ ਹੈ।
ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਨੇ ਪੰਜਾਬ ਦੇ ਜਿਹੜੇ, ਉਹਨਾਂ ਨਾਲ ਇੱਥੋਂ ਦੇ ਐਮਐਲਏ ਸਾਹਿਬ ਨੇ ਵੀ ਗੱਲ ਕੀਤੀ ਆ।
ਹੂੰ।
ਐਮਐਲਏ ਸਾਹਿਬ ਨੇ ਇੱਕ ਰਿਟਰਨ ਦੇ ਵਿੱਚ ਵੀ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਪ੍ਰਿੰਸੀਪਲ ਦਿਓਗੇ ਤੇ ਤਾਂ ਬਦਲਾਂਗੇ।
ਹੂੰ।
ਉਹ ਓਨਾ ਚਿਰ ਉਹ ਭਾਵੇਂ ਜੋ ਮਰਜ਼ੀ ਕਰਦਾ ਰਵੇ, ਓਨਾ ਚਿਰ ਉਹ ਰੰਗ ਰਲੀਆਂ ਮਨਾਉਂਦਾ ਰਵੇ, ਸਰਕਾਰ ਨੂੰ ਕੋਈ ਮਤਲਬ ਪਰਵਾਹ ਨਹੀਂ।
ਵਾਹ। ਹੂੰ।
ਸੋ ਸਾਨੂੰ ਇਹ ਮਜਬੂਰ ਨਾ ਕਰੇ ਸਰਕਾਰ ਇਸ ਇਤਨੀ ਦਾ। ਅਸੀਂ ਇੱਕ ਹਫ਼ਤੇ ਦਾ ਜਿਹੜਾ ਅਲਟੀਮੇਟਮ ਦਿੱਤਾ ਵਾ, ਜੇਕਰ ਇਹ ਪ੍ਰਿੰਸੀਪਲ ਦੇ ਨਾਲ ਪ੍ਰੋਪਰ ਡਿਪਾਰਟਮੈਂਟਲ ਜੋ ਕਾਰਵਾਈ ਬਣਦੀ ਹੈ, ਜੇਕਰ ਉਹ ਕਾਰਵਾਈ ਨਹੀਂ ਹੁੰਦੀ ਤਾਂ ਸਾਡੀ ਪਾਰਟੀ ਜੋ ਸਾਡੇ ਨਾਲ ਅੱਜ ਸਾਡੇ ਹਮ ਖਿਆਲੀ ਜਿਹੜੇ ਸਾਡੇ ਜਥੇਦਾਰ ਇੱਥੇ ਆਏ ਨੇ ਜਾਂ ਸਾਡੇ ਨਾਲ ਜਿਹੜੇ ਪੇਰੈਂਟਸ ਆਏ ਨੇ ਜਾਂ ਹੋਰ ਜਿਹੜੇ ਸ਼ਹਿਰ ਦੇ ਨਿਵਾਸੀ ਆਏ ਨੇ, ਅਸੀਂ ਸਾਰਾ ਇਹਦੇ ਤੇ ਐਕਸ਼ਨ ਪਲਾਨ ਤਿਆਰ ਕੀਤਾ ਵਾ, ਅਸੀਂ ਐਕਸ਼ਨ ਕਰਾਂਗੇ।
ਸਕੂਲ ਮੇ ਇਹਨੂੰ ਰੱਖਣਾ ਨਹੀਂ ਚਾਹੀਦਾ, ਕਿਉਂਕਿ ਅਸੀਂ ਆਪਣੇ ਭਰੋਸਾ ਮੇ ਸਕੂਲੇ ਛੱਡਦੇ ਕਿ ਚਲੋ ਸਾਡੀ ਕੁੜੀਆਂ ਗਏ ਸਕੂਲੇ ਪੜ੍ਹਨੇ ਕੇ ਲਈ।
ਹੂੰ। ਹੂੰ।
ਅਗਰ ਇਹ ਸਾਰਾ ਕੁਝ ਵੇਖਣਾ ਉਹਨਾਂ ਨੇ ਤਾਂ ਗਾਂਹ ਤਾਂ ਉਹਨਾਂ ਦਾ ਵੀ ਉਹੀ ਮੱਤ ਹੀ ਮਿਲਣਾ ਹੈ।
ਹੂੰ।
ਦੋਸਤੋ, ਵਿੱਦਿਆ ਦਾ ਮੰਦਰ ਹੁੰਦਾ ਹੈ ਸਕੂਲ, ਪਰ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਉੱਥੇ ਕੀ ਬੋਲੋਗੇ? ਮੈਂ ਅੱਜ ਖੜਾ ਵਾਂ ਭਿੱਖੀਵਿੰਡ ਦੇ ਵਿੱਚ, ਮਾਝੇ ਦਾ ਏਰੀਆ, ਤੇ ਮਾਝੇ ਦੇ ਵਿੱਚ ਇਹ ਭਿੱਖੀਵਿੰਡ ਦਾ ਸਕੂਲ ਹੈ, senior secondary smart school Bhikhiwind, ਤੇ ਇਹ ਸਰਕਾਰੀ ਸਕੂਲ ਹੈ। ਤੇ ਇੱਥੋਂ ਦੇ ਪ੍ਰਿੰਸੀਪਲ ਦੀਆਂ ਤੇ ਇੱਥੋਂ ਦੇ ਸਟਾਫ ਦੇ ਨਾਲ ਜਿਹੜਾ ਬਹਿਣਾ ਉੱਠਣਾ ਉਹ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ, ਕਿਉਂਕਿ ਬੱਚੇ ਘਰ ਦੇ ਵਿੱਚ ਦੱਸਦੇ ਨੇ ਕਿ ਸਾਡੇ ਪ੍ਰਿੰਸੀਪਲ ਤੇ ਜਿਹੜੇ ਸਾਡੇ ਮੈਡਮ ਨੇ ਉਹ ਆਪਸ ਵਿੱਚ ਜਿਹੜੀਆਂ ਬਹੁਤ ਹੀ ਗੰਦੀਆਂ ਹਰਕਤਾਂ ਜਿਹੜੀਆਂ ਉਹ ਕਰਦੇ ਨਜ਼ਰ ਆਉਂਦੇ ਨੇ ਸਕੂਲ ਦੇ ਅੰਦਰ ਹੀ। ਸਾਡੇ ਨਾਲ ਬੱਚਿਆਂ ਦੇ ਮਾਤਾ ਪਿਤਾ ਜਿਹੜੇ ਉਹ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਭੈਣ ਜੀ, ਬਹੁਤ ਬਹੁਤ ਸਵਾਗਤ ਹੈ। ਤੇ ਕੀ ਗੱਲ ਹੈ, ਕੀ ਮਸਲਾ ਕੀ ਹੈ?
ਜਦੋਂ ਸਕੂਲ ਕਲਾਸ ਸਟਾਰਟ ਹੁੰਦਾ ਨਾ, ਜਦੋਂ ਸ਼ੁਰੂ ਹੁੰਦਾ ਵਾ, ਤਾਂ ਉਦੋਂ ਸਰ ਦਾ ਫੋਨ ਆਉਂਦਾ ਕਿ ਤੂੰ ਕਿਹੜੀ ਕਲਾਸ 'ਚ ਹੈਗੇ ਤੁਸੀਂ?
ਸਾਹਮਣੇ ਆਇਓ ਜੀ। ਜੀ ਹੂੰ
ਤਾਂ ਤभी ਸਰ ਨਾ ਮੈਡਮ ਆਂਦੀ ਕਿ ਮੈਂ ਇਸੀ ਕਲਾਸ 'ਚ ਹੂੰ, ਤਾਂ ਉਸੀ ਸਮੇਂ ਸਰ ਆ ਜਾਂਦੇ ਵਾ।
ਹੂੰ ਹੂੰ
ਜੋ ਇਹੋ ਮਤਲਬ ਜਿਹੋ ਜਿਹੀ ਹਰਕਤ ਕਰਦੇ ਨਾ, ਤਾਂ ਉਹ ਬੱਚੇ, ਸਾਡੇ ਬੱਚਿਆਂ ਦਾ ਤਾਂ ਅਸਰ ਹੁੰਦਾ ਵਾ।
ਹੂੰ ਨਹੀਂ, ਵੇਖੋ ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਵੀ ਮੈਡਮ ਫੋਨ ਕਰਦੇ ਤੇ ਸਰ ਆ ਜਾਂਦੇ ਆ, ਇਹ ਇਹ ਤੇ ਕੋਈ ਵੱਡੀ ਗੱਲ ਨਹੀਂ ਨਾ ਬਣੀ।
ਹਾਂਜੀ ਹਾਂਜੀ। ਨਹੀਂ ਨਹੀਂ ਸਰ, ਨਹੀਂ ਨਹੀਂ, ਇਹ ਮਤਲਬ ਹੈ ਕਿ ਜਦੋਂ ਇੱਕ ਕਲਾਸ ਤੇ ਹੁੰਦਾ ਤਾਂ ਇੱਕ ਗੱਲ ਹੁੰਦਾ।
ਹੂੰ
ਹੁਣ ਮੈਮ ਜਿਸ ਤਰ੍ਹਾਂ ਜਾਵੇ ਪਲੱਸ ਵਨ ਚ ਹੋ, ਸੈਵਨਥ ਕਲਾਸ ਚ ਹੋ, ਅੱਠਵੀਂ ਚ ਹੋ, ਹਰ ਵਾਰ ਇਹ ਘਰੇ ਜਾ ਕੇ ਨਿਆਣੇ ਦੱਸਦੇ ਕਿ ਸਰ ਨਾ ਮੈਮ ਫੋਨ ਕਰਦੇ ਤਾਂ ਸਰ ਮਿੰਟੋ ਮਿੰਟ ਆ ਜਾਂਦੇ ਵਾ।
ਹੂੰ ਹਰ ਵਾਰ ਹੂੰ ਹੂੰ
ਤਾਂ ਚਲੋ ਮੈਂ ਇੱਕ ਦੋ ਵਾਰ ਇੱਕ ਗੱਲ ਹੁੰਦਾ ਹੈ, ਇਹ ਹਰ ਇੱਕ ਵਾਰ ਤੇ ਇਸ ਤਰ੍ਹਾਂ ਨਹੀਂ ਆਪਾਂ ਹੋ ਸਕਦਾ ਹੈ ਨਾ, ਕਿ ਔਰ ਕੋਈ ਸਰ ਤਾਂ ਆਉਂਦੇ ਨਹੀਂ, ਪ੍ਰਿੰਸੀਪਲ ਸਰ ਹੀ ਜ਼ਰੂਰੀ ਆਉਣਾ ਹੁੰਦਾ ਹੈ ਵਾ।
ਹੂੰ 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 ਕੀ ਤੁਹਾਨੂੰ ਕੀ ਲੱਗਦਾ ਇਹ ਕੁਝ ਗਲਤ ਹੋ ਰਿਹਾ ਹੈ?
ਸਰ ਗਲਤ ਹੁੰਦਿਆ ਵਾ ਸਕੂਲੇ ਹੁੰਦਾ, ਕਿਉਂਕਿ ਜਦੋਂ ਇੱਕ ਨਿਆਣਾ ਕਹੂਗਾ ਤਾਂ ਆਪਾਂ ਗਲਤ ਕਹਿ ਸਕਦੇ ਹਾਂ।
ਹਾਂ,
ਸਾਰੇ ਨਿਆਣਿਆਂ ਨੂੰ ਆਪਾਂ ਪੁੱਛਦੇ, ਸਾਰੇ ਨਿਆਣੇ ਆ ਕੇ ਉਹੀ ਗੱਲ ਕਰਦੇ। ਹੁਣ ਮੇਰੇ ਸਾਰੇ ਹੀ ਨਿਆਣੇ ਮੇਰੇ ਹੀ ਏ, ਜਿੰਨੇ ਵੀ ਮੁੰਡਾ ਧੀ ਸਾਰੇ ਮੇਰੇ ਹੀ ਏ ਸਾਂਝੇ।
ਹੂੰ ਸਾਰਿਆਂ ਦੇ ਬੱਚੇ ਸਾਂਝੇ ਹੈ ਜੀ, ਬਿਲਕੁਲ।
ਤੇ ਸਰ ਤਾਂ ਸਾਰੇ ਇਹੋ ਜਿਹੀ ਗੱਲ ਕਰਦੇ, ਤਾਂ ਜਦੋਂ ਅਸੀਂ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਨਾ, ਉਹ ਆਂਦੇ ਹਾਂਜੀ ਹਾਂਜੀ ਸਰ, ਮੈਂ ਆਂਟੀ ਜੀ ਇਸ ਤਰ੍ਹਾਂ ਹੁੰਦਾ ਬਸ ਸਾਡੇ ਸਕੂਲੇ, ਅਸੀਂ ਵੀ ਵੇਖ ਚੁੱਕੇ, ਅਸੀਂ ਵੀ ਸੁਣ ਚੁੱਕੇ, ਅਸੀਂ ਵੀ ਵੇਖ ਚੁੱਕੇ, ਅਸੀਂ ਵੀ ਦੇਖ ਚੁੱਕੇ, ਸਾਰਾ ਕੁਝ ਸਾਰੇ ਬੱਚਿਆਂ ਨੂੰ ਪਤਾ ਵਾ।
ਹੂੰ ਅੱਛਾ, ਬੱਚੇ ਤੁਹਾਨੂੰ ਕਹਿੰਦੇ ਵੀ ਅਸ਼ਲੀਲ ਹਰਕਤਾਂ ਕਰਦੇ ਨੇ।
ਹਾਂਜੀ।
ਹੂੰ ਕਿੰਨੇ ਬੱਚੇ ਤੁਹਾਡੇ ਪੜ੍ਹਦੇ ਇੱਥੇ?
ਮੇਰੇ ਇੱਥੇ ਤਿੰਨ ਬੱਚੇ ਪੜ੍ਹਦੇ।
ਕਿਹੜੀ ਕਲਾਸ ਚ ਪੜ੍ਹਦੇ?
ਇੱਕ ਮੇਰੇ ਪੜ੍ਹਦੇ ਹੈ ਸਿਕਸ ਸੈਵਨਥ 'ਚ, ਇੱਕ ਮੇਰੀ ਪੜ੍ਹਦੀ ਹੈ ਨਾਈਨਥ 'ਚ, ਇੱਕ ਮੇਰੀ ਪੜ੍ਹਦੀ ਹੈ ਪਲੱਸ ਵਨ 'ਚ।
ਹਾਂ ਜੀ। ਭੈਣ ਜੀ, ਤੁਹਾਡੇ ਬੱਚੇ ਪੜ੍ਹਦੇ ਇੱਥੇ?
ਹਾਂਜੀ ਸਰ, ਟੈਂਥ ਕਲਾਸ 'ਚ।
ਹਾਂਜੀ, ਕੀ ਗੱਲਬਾਤ ਹੋਈ?
ਹਾਂਜੀ ਸਰ, ਇਹੋ ਜਿਹੀ ਅਸ਼ਲੀਲ ਤਰ੍ਹਾਂ ਹਰਕਤਾਂ ਵੇਖ ਵੇਖ ਕੇ ਨਾ ਸਰ ਸਾਨੂੰ ਇਹ ਰਿਕੁਐਸਟ ਆ ਸਕੂਲ ਵਾਲਿਆਂ ਅੱਗੇ ਵੀ ਇੱਥੇ ਲੇਡੀਜ਼ ਸਟਾਫ ਹੋਣਾ ਚਾਹੀਦਾ, ਪ੍ਰਿੰਸੀਪਲ ਜਿਹੜਾ ਉਹ ਲੇਡੀਜ਼ ਹੋਣਾ ਚਾਹੀਦਾ।
ਹੂੰ ਹੂੰ ਇਹ ਇਹ ਇਕੱਲਾ ਗਰਲਸ ਸਕੂਲ ਹੀ ਹੈ ਨਾ?
ਹਾਂਜੀ, ਸਾਡੀ ਇਹੋ ਹੀ ਰਿਕੁਐਸਟ ਹੈ।
ਹਾਂਜੀ।
ਹਾਂਜੀ, ਨਹੀਂ, ਜੈਂਟਸ ਵੀ।
ਜਾਂ ਬੱਚੇ ਵੀ ਆਉਂਦੇ, ਮੁੰਡੇ ਵੀ ਆਉਂਦੇ?
ਹਾਂਜੀ, ਬੱਚੇ ਵੀ ਆ- ਹਾਂਜੀ, ਮੁੰਡੇ ਵੀ ਆਉਂਦੇ ਆ।
ਅੱਛਾ ਅੱਛਾ।
ਹਾਂਜੀ, ਤੇ ਸਰ ਸਾਡੀ ਇਹੋ ਰਿਕੁਐਸਟ ਆ ਵੀ ਇੱਥੇ ਜਿਹੜਾ ਪ੍ਰਿੰਸੀਪਲ ਉਹ ਲੇਡੀਜ਼ ਹੋਣਾ ਚਾਹੀਦਾ।
ਹੂੰ ਤੁਹਾਨੂੰ ਕੀ ਇਤਰਾਜ਼ ਕੀ ਹੈ ਉਹਨਾਂ ਤੇ?
ਹਾਂਜੀ। ਸਰ ਇਤਰਾਜ਼ ਇਹੋ ਹੀ ਆ ਵੀ ਜਿਹੜਾ ਜਿੱਦਾਂ ਬੱਚੇ ਘਰ ਜਾ ਕੇ ਦੱਸਦੇ ਆ ਸਾਨੂੰ ਸਰ ਉਹ ਚੰਗਾ ਨਹੀਂ ਲੱਗਦਾ।
ਹੂੰ ਤੁਹਾਡੇ ਨਾਲ ਤੁਹਾਡੇ ਨਾਲ ਬੱਚੇ ਗੱਲ ਕਰਦੇ ਘਰ ਜਾ ਕੇ?
ਹਾਂਜੀ। ਹਾਂਜੀ, ਬੱਚੇ ਘਰ ਜਾ ਕੇ ਜਦੋਂ ਗੱਲ ਕਰਦੇ ਆ ਸਾਨੂੰ ਚੰਗਾ ਨਹੀਂ ਲੱਗਦਾ।
ਹੂੰ
ਸਰ ਅਸੀਂ ਆਪਣੀਆਂ ਬੇਟੀਆਂ ਨੂੰ ਇੱਥੇ ਸੇਫਟੀ ਲਈ ਭੇਜਦੇ ਆ, ਪਰ ਸਾਡੇ ਲਈ ਹੈ ਨਹੀਂ, ਮੈਨੂੰ ਲੱਗਦਾ ਨਹੀਂ।
ਹੂੰ ਕੀ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ?
ਹਾਂ
ਕਾਰਵਾਈ ਦਾ ਮਤਲਬ ਇਹ ਹੈ ਤੇ ਇਹਨੂੰ ਮਤਲਬ ਸਕੂਲ ਮੇ ਇਹਨੂੰ ਰੱਖਣਾ ਨਹੀਂ ਚਾਹੀਦਾ, ਕਿਉਂਕਿ ਅਸੀਂ ਆਪਣੇ ਭਰੋਸਾ ਮੇ ਸਕੂਲੇ ਛੱਡਦੇ ਕਿ ਚਲੋ ਸਾਡੀ ਕੁੜੀਆਂ ਗਏ ਸਕੂਲੇ ਪੜ੍ਹਨੇ ਕੇ ਲਈ।
ਹੂੰ। ਹੂੰ।
ਅਗਰ ਇਹ ਸਾਰਾ ਕੁਝ ਵੇਖਣਾ ਉਹਨਾਂ ਨੇ ਤਾਂ ਗਾਂਹ ਤਾਂ ਉਹਨਾਂ ਦਾ ਵੀ ਉਹੀ ਮੱਤ ਹੀ ਮਿਲਣਾ ਹੈ।
ਹੂੰ। ਬਿਲਕੁਲ।
ਇਹੀ ਮੱਤ ਹੈ ਤੇ ਬਾਅਦ ਚ ਉਹਨਾਂ ਦਾ ਵੀ ਹੌਸਲਾ ਜਿਹਾ ਹੋ ਜਾਣਾ ਕਿ ਜਿਹੜੇ ਸਾਡਾ ਮੁੱਖ ਅਧਿਆਪਕ ਅਗਰ ਇਹ ਕੰਮ ਕਰਦੇ ਤਾਂ ਫਿਰ ਅਸੀਂ ਵੀ ਕਰਾਂਗੇ।
ਅਸੀਂ ਵੀ ਕਰਾਂਗੇ, ਬਿਲਕੁਲ।
ਤਾਂ ਮਾਂ ਪਿਓ ਦਾ ਫਿਰ ਕੋਈ ਫਾਇਦਾ ਨਹੀਂ ਸਕੂਲੇ ਛੱਡਣ ਦਾ।
ਹੂੰ।
ਆਪਾਂ ਤਾਂ ਇਸ ਲਈ ਛੱਡਦੇ ਕਿ ਚਲੋ ਬੱਚੇ ਪੜ੍ਹੋ ਲਿਖੋ, ਕੁਛ ਆਪਣੇ ਪੈਰ 'ਚ ਖੜੇ ਹੋ।
ਕੋਈ ਇਸ ਸੰਬੰਧ ਕੋਈ ਸ਼ਿਕਾਇਤ ਵਗੈਰਾ ਕੀਤੀ ਤੁਸੀਂ?
ਨਹੀਂ ਜੀ, ਇਹ ਸ਼ਿਕਾਇਤ ਕਿਹਨੂੰ ਕਰਨਾ ਹੈ?
ਹੂੰ।
ਅਸੀਂ ਆਪਸ ਵਿੱਚ ਹੀ ਗੱਲਬਾਤ ਕੀਤਾ ਵਾ।
ਹੂੰ।
ਫਿਰ ਅਸੀਂ ਚਲੋ ਫਿਰ ਜਿਹਨੂੰ ਪੰਨੂ ਸਰ ਹੈ, ਉਹ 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 ਸਰ ਜ- ਇਹ ਸਕੂਲ में पहले ਪਾਠ ਵੀ ਹੁੰਦਾ ਥਾ, ਜਦੋਂ ਪੰਨੂ ਸਰ ਸਕੂਲ 'ਚ ਥੇ ਨਾ, ਤਾਂ ਸਾਲ ਪਿੱਛੇ ਪਾਠ ਵੀ ਹੁੰਦਾ ਥਾ।
ਹੂੰ। ਹਾਂ, ਪਾਠ ਵੀ ਕਰਦੇ।
ਪਰ ਹੁਣ ਨਾ ਇਸ ਸਕੂਲ 'ਚ ਪਾਠ ਹੁੰਦਾ, ਨਾ ਕੋਈ ਪ੍ਰੋਗਰਾਮ ਹੁੰਦਾ, ਨਾ ਕੁਛ ਕੁਛ ਵੀ ਨਹੀਂ।
ਹੂੰ। ਹਾਂਜੀ, ਕੁਝ ਕਹਿਣਾ ਚਾਹੁੰਦੇ ਸੀ ਤੁਸੀਂ?
ਹਾਂਜੀ ਸਰ, ਇਹੋ ਰਿਕੁਐਸਟ ਹੈ ਵੀ ਸਾਨੂੰ ਸਾਡਾ ਜਿਹੜਾ ਪ੍ਰਿੰਸੀਪਲ ਆ, ਇਹ ਲੇਡੀਜ਼ ਹੋਣੀ ਚਾਹੀਦੀ ਹੈ ਸਕੂਲ।
ਤੇ ਨਾਲ ਕੁੜੀਆਂ
ਲੇਡੀਜ਼ ਹੋਣੀ ਚਾਹੀਦੀ,
ਹਾਂਜੀ, ਲੇਡੀਜ਼ ਹੋਣੀ ਚਾਹੀਦੀ।
ਸਾਨੂੰ ਸੇਫ ਚਾਹੀਦਾ।
ਹਾਂਜੀ ਹਾਂਜੀ।
ਕੁੜੀਆਂ ਸੇਫ ਚਾਹੀਦੀਆਂ।
ਹਾਂਜੀ।
ਇਹ ਮਾਪਿਆਂ ਨੂੰ ਲੱਗਦਾ ਹੈ ਕਿ ਸਾਡੇ ਬੱਚੇ ਇੱਥੇ ਸੇਫ ਨਹੀਂ ਹੈ। ਸਾਡੇ ਨਾਲ ਸਤਕਾਰ ਕਮੇਟੀ ਦੇ ਸਿੰਘ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਬੱਚੇ ਅਹ, ਇਲਜ਼ਾਮ ਲਾ ਰਹੇ ਆ ਬੱਚਿਆਂ ਦੇ ਮਾਪੇ ਵੀ ਪ੍ਰਿੰਸੀਪਲ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵਾਹਿਗੁਰੂ ਜੀ, ਜੋ ਮੈਂ ਸੁਣ ਚੁੱਕਾ, ਜੋ ਵੇਖਿਆ, ਜੋ ਹੁਣ ਪਤਾ ਲੱਗਾ ਹੈ, ਇਹ ਤੇ ਬਹੁਤ ਹੀ ਨਿੰਦਣਯੋਗ ਤੇ ਘਟੀਆ ਕਰਤੂਤਾਂ ਹੈ ਜਿਹੜਾ ਕੋਈ ਇਹ ਪ੍ਰਿੰਸੀਪਲ ਕਰ ਰਿਹਾ।
ਹੂੰ। ਹੂੰ। ਹੂੰ।
ਦੂਸਰੀ ਗੱਲ ਰਹੀ ਕਿ ਜਦੋਂ ਵੇਖੋ ਉਹ ਕਹਿ ਰਹੇ ਆ ਕਿ ਉਹ ਜਦੋਂ ਕਲਾਸ 'ਚ ਮੈਡਮ 'ਚ ਆਉਂਦੀ ਉਹੀ ਜਿਹਦੇ ਨਾਲ ਉਹ ਗੱਲ ਕਰਦੇ ਵੀ ਗੱਲਬਾਤ ਹੈ ਉਹਦੀ, ਉਹ ਸਾਰੇ ਆਮ ਬੱਚਿਆਂ ਦੀ ਅਸ਼ਲੀਲ ਹਰਕਤਾਂ ਕਰਦਾ ਤੇ ਫਿਰ ਉਹ ਜਾ ਕੇ ਬੱਚੇ ਦੱਸਦੇ ਆ।
ਹੂੰ। ਜੀ ਜੀ। ਹੂੰ। ਹੂੰ।
ਕਿੱਡੀ ਮੈਂ ਨਾ ਘਟੀਆ, ਇਹ ਕਿ ਬੋਲ ਨਹੀਂ ਨਿਕਲਦੇ ਮੇਰੇ ਮੂੰਹੋਂ। ਹੁਣ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਪ੍ਰਿੰਸੀਪਲ ਨੂੰ ਤੇ ਬਿਲਕੁਲ ਘਰੋਂ ਬਾਹਰ ਕੱਢਣਾ ਚਾਹੀਦਾ ਸਕੂਲੋਂ।
ਮੁੱਕ ਦੀ ਗੱਲ ਇਹ ਹੈ ਜੀ, ਜਿੱਥੇ ਸਾਡੇ ਬੱਚਿਆਂ ਨੇ ਸਿੱਖਣਾ ਸੀ ਉੱਥੋਂ ਗਲਤ ਚੀਜ਼ਾਂ ਨਜ਼ਰ ਆ ਰਹੀਆਂ।
ਹਾਂ, ਉੱਥੋਂ ਤੇ ਵੇਖੋ ਜਿੱਥੋਂ ਦੇ ਆਣ ਕੇ ਇੱਥੇ ਬੱਚਿਆਂ ਨੇ ਆਣ ਕੇ ਸਾਨੂੰ ਪੜ੍ਹਨਾ ਲਿਖਣਾ, ਵਧੀਆ ਵਧੀਆ ਅਫਸਰ ਬਣਨੇ ਹੈਂ, ਕੁੜੀਆਂ ਨੇ ਬੇਟੀਆਂ ਨੇ ਵੀ ਤਰੱਕੀਆਂ ਕਰਨੀਆਂ ਹੁੰਦੀਆਂ, ਤੇ ਜਦੋਂ ਇਹੋ ਜਿਹੇ ਟੀਚਰ ਲੱਗੀ ਹੋਣ ਉੱਥੇ ਫਾਇਦਾ ਕੀ ਹੈ ਪੜ੍ਹਾਉਣ ਦਾ?
ਹੂੰ। ਬਿਲਕੁਲ।
ਇਹੋ ਜਿਹੇ ਤੇ ਉਹ ਕੁਝ ਸਾਡੇ ਸਰਕਾਰਾਂ ਦੇ ਵੀ ਹੱਥ ਇਹੋ ਜਿਹੇ ਚੱਲ ਰਹੇ ਜਿਹੜੇ ਇਹਨਾਂ ਨੂੰ ਵੇਖਿਆ ਨਹੀਂ ਜਾ ਰਿਹਾ।
ਹੂੰ।
ਵਾਗਡੋਰ ਬਿਲਕੁਲ ਸਹੀ ਨਹੀਂ ਚੱਲ ਰਹੀ, ਆਪੋ ਆਪਣੀ ਮਨ ਮਰਜ਼ੀ ਹੋ ਰਹੀ ਆ, ਹਨਾ। ਫਿਰ ਆਪਾਂ ਪ੍ਰਾਈਵੇਟ ਸਕੂਲਾਂ ਨੂੰ ਦਿੰਦੇ, ਉੱਥੇ ਇਹੋ ਜਿਹੇ ਸਕੂਲ ਹੈਗੇ ਆ ਜਿਹੜਾ ਪ੍ਰਿੰਸੀਪਲ ਹੁੰਦਾ, ਐਮ ਡੀ ਹੁੰਦਾ, ਉਹਦਾ ਪੂਰਾ ਖਿਆਲ ਰੱਖਦਾ, ਗੁਰਬਾਣੀਆਂ ਪੜ੍ਹਾਈਆਂ ਜਾਂਦੀਆਂ, ਕੀਰਤਨ ਸਿਖਾਏ ਜਾਂਦੇ ਆ, ਹਨਾ।
ਹੂੰ।
ਇਹੋ ਜਿਹੀਆਂ ਸਾਰੇ ਸਾਡੇ ਇਸ ਤਰ੍ਹਾਂ ਸਕੂਲ ਹੋਣੇ ਚਾਹੀਦੇ ਕਿ ਆਹ ਜੋ ਤੁਹਾਨੂੰ ਮਿਲਦਾ ਹੈ ਤੁਹਾਨੂੰ ਪਤਾ। ਮੈਂ ਤਾਂ ਨਾ ਇਹੋ ਜਿਹੇ ਟੀਚਰ ਨੂੰ ਹੁਣ ਜੋ ਸਿੱਖੀ ਮਰਿਆਦਾ ਅਨੁਸਾਰ ਸਜ਼ਾ ਵੀ ਦੇਣੀ ਚਾਹੀਦੀ ਹੈ, ਬਣਦੀ ਹੈ ਜੀ।
ਹੂੰ। ਹੂੰ।
ਜਿਹੜੇ ਆ ਸਾਡੇ ਆ ਜਦੋਂ ਬੱਚੇ ਜਾ ਕੇ ਦੱਸਦੇ ਆ, ਮੈਂ ਨਾ ਕਿਹੋ ਜਿਹੇ ਮਾਪੇ ਆ।
ਆ ਅੱਜ ਤੁਸੀਂ ਅੱਜ ਤੁਸੀਂ ਪ੍ਰਿੰਸੀਪਲ ਨੂੰ ਮਿਲੇ ਹੋ ਜਾਂ ਮੈਡਮ ਨੂੰ ਆ ਕੇ ਮਿਲੇ ਹੋ?
ਨਹੀਂ ਜੀ ਨਹੀਂ, ਉਹ ਬਲੇਰ ਸਾਹਿਬ ਆਏ, ਉਹ ਫੋਨ ਆਏ ਨੇ ਉਹਨਾਂ ਨਾਲ, ਉਹ ਕਹਿੰਦੇ ਕਦੀ ਮੈਂ ਇੱਥੇ ਆ ਜੀ, ਮੈਂ ਮੇਰੀ ਇੱਥੇ ਡਿਊਟੀ ਲੱਗੀ, ਪੇਪਰ ਪੈ ਰਹੇ ਆ ਨਾ ਬੱਚਿਆਂ ਦੇ, ਉਹ ਜਾਣੀ ਕਿ ਟਾਲ ਮਟੋਲ ਕਰ ਰਹੇ ਆ।
ਹੂੰ। ਹੂੰ।
ਪਤਾ ਵੀ ਆ ਵੀ ਮੈਂ ਝੂਠਾ ਹਾਂ ਤੇ ਅੱਜ ਸੰਗਤ ਰਲੀ ਆ, ਸਿੱਖ ਆਪਣੀਆਂ ਜਥੇਬੰਦੀਆਂ ਵੀ ਰਲੀਆਂ, ਤੁਹਾਨੂੰ ਪਤਾ ਫਿਰ ਅਸੀਂ ਤਾਂ ਇਹੋ ਜਿਹੀਆਂ ਸੁਣ ਹੀ ਨਹੀਂ ਸਕਦੇ ਤੇ ਨਾ ਵੇਖ ਸਕਦੇ।
ਹੂੰ। ਕੀ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਹਿਸਾਬ?
ਇਹ ਬਿਲਕੁਲ ਇਹਨੂੰ ਸਸਪੈਂਡ ਕਰਕੇ ਇਹਨੂੰ ਘਰ ਭੇਜਣਾ ਚਾਹੀਦਾ ਬਿਲਕੁਲ ਪਹਿਲੇ ਨੰਬਰ।
ਹੂੰ। ਜੀ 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 ਜੀ। ਸਿੰਘ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ?
ਇਹ ਜੀ ਇਹ ਸਰਕਾਰ ਨਾਅਰਾ ਲਾਉਂਦੀ ਬੇਟੀ ਪੜ੍ਹਾਓ ਬੇਟੀ ਬਚਾਓ ਵਾਲੇ ਨਾਅਰਾ ਲਾਉਂਦੀ ਆ, ਤੇ ਪਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਕਾਫੀ ਸਕੂਲਾਂ ਵਿੱਚ ਵਾਪਰੇ, ਸੋਸ਼ਲ ਮੀਡੀਆ ਤੇ ਵੀ ਇਹ ਚੀਜ਼ਾਂ ਆਉਂਦੀਆਂ ਕਿ ਹੋਰ ਸਕੂਲਾਂ ਦੇ ਵਿੱਚ ਵੀ ਇੱਦਾਂ ਹੁੰਦਾ ਹੈ।
ਹਾਂ ਬਿਲਕੁਲ ਬਿਲਕੁਲ। ਹੂੰ
ਸਰਕਾਰ ਨੂੰ ਇੱਥੇ ਸਕੰਜਾ ਕੱਸਣਾ ਚਾਹੀਦਾ, ਇਹੋ ਜਿਹੇ ਟੀਚਰਾਂ ਨੂੰ ਡਿਸਮਿਸ ਕਰਕੇ ਨਾ ਬਰਖਾਸਤ ਕਰ ਦੇਣਾ ਚਾਹੀਦਾ ਨੌਕਰੀਆਂ ਤੋਂ, ਜੋ ਹੋਰ ਟੀਚਰਾਂ ਨੂੰ ਵੀ ਸੇਧ ਮਿਲੇ ਕਿ ਅਸੀਂ ਇਹ ਕੰਮ ਨਹੀਂ ਕਰਨੇ, ਤੇ ਜਿਹੜੀਆਂ ਬੇਟੀਆਂ ਹੈ ਉਹ ਸੁਰੱਖਿਅਤ ਹੋਣ, ਉਹਨਾਂ ਦੇ ਸਰੀਰਕ ਸ਼ੋਸ਼ਣ ਜਿਹੜੇ ਹੁੰਦੇ ਉਹ ਨਾ ਹੋਣ, ਤੇ ਹੋਰ ਤਰੱਕੀ ਕਰਨ ਤੇ ਆਪਦੇ ਸਪੋਰਟਸ ਦੇ ਵਿੱਚ ਨੌਕਰੀਆਂ ਨੂੰ ਜੋਬਾਂ ਤੇ ਜਾਣਾ ਵੱਡਿਆਂ ਲੈਵਲਾਂ ਤੇ। ਪਰ ਇਹੋ ਜਿਹੇ ਮਾਹੌਲ ਵੇਖ ਕੇ ਤੇ ਮਾਂ ਬੱਚੇ ਦੇ ਜਿਹੜੇ ਮਾਤਾ ਪਿਤਾ ਹੈ ਉਹ ਵੀ ਡਰਦੇ ਨੇ ਕਿ ਕਿਹੜੇ ਮਾਹੌਲ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਈਏ ਤੇ ਕਿੱਦਾਂ ਤਰੱਕੀ ਕਰਨਗੇ।
ਇੱਕ ਅਧਿਆਪਕ ਜਿਹੜਾ ਨਾ ਕਹਿੰਦੇ ਗੁਰੂ ਦੇ ਬਰਾਬਰ ਹੁੰਦਾ, ਜਾਂ ਮਾਤਾ ਪਿਤਾ ਵੀ ਕਹਿ ਲਈਏ ਤਾਂ ਉਹ ਵੀ ਕੋਈ ਵੱਡੀ ਗੱਲ ਨਹੀਂ। ਜਦੋਂ ਆਪਣੇ ਮਾਂ-ਬਾਪ ਦੇ ਮਾਤਾ ਪਿਤਾ ਸਾਹਮਣੇ ਆਪਣੇ ਬੱਚਿਆਂ ਦੇ ਇਹੋ ਜਿਹੀਆਂ ਹਰਕਤਾਂ ਕਰਨਗੇ ਤੇ ਕੀ ਕਵਾਂਗੇ ਉੱਥੇ?
ਮੈਂ ਜੀ ਇਹੋ ਕਹਿੰਦਾ ਕਿ ਇਹ ਜਿਹੜਾ ਸਿੱਖਿਆ ਦਾ ਕੇਂਦਰ ਹੈ ਬੱਚਿਆਂ ਦਾ, ਕੁੜੀਆਂ ਦਾ ਸਿੱਖਿਆ ਦਾ ਕੇਂਦਰ ਹੈ ਕਿ ਆਪਾਂ ਬੇਟੀਆਂ ਪੜ੍ਹਾਉਣੀਆਂ, ਬੇਟੀਆਂ ਬਚਾਉਣੀਆਂ।
ਬਿਲਕੁਲ। ਹੂੰ
ਅੱਗੇ ਵੇਖੋ ਭਰੂਣ ਹੱਤਿਆ ਹੁੰਦੀ ਆ ਆਪਣੇ ਸਮਾਜ ਦੇ ਵਿੱਚ, ਇਹ ਵੀ ਇੱਕ ਵੱਡਾ ਜਿਹੜਾ ਹੈ ਉਹ ਨਿੰਦਣਯੋਗ ਕੰਮ ਹੁੰਦਾ ਹੈ। ਉਹ ਵੀ ਮਾਪੇ ਕੀ ਜਿਹੜਾ ਡਰਦੇ ਜਾਂ ਕਈ ਸਮਾਜਿਕ ਕੁਰੀਤੀਆਂ ਦੇ ਕਰਕੇ ਇਹੋ ਜਿਹੀਆਂ ਗੱਲਾਂ ਵੀ ਕਰਦੇ ਨੇ ਕਿ ਅਸੀਂ ਕਿਵੇਂ ਆਪਦੇ ਬੱਚਿਆਂ ਨੂੰ ਵਿਆਹੁਣਾ, ਜਾਂ ਦਾਜ ਪ੍ਰਥਾ ਚੱਲਦੀ ਹੈ ਕੁੜੀਆਂ ਲਈ, ਜਾਂ ਆਪਾਂ ਇਹੋ ਜਿਹੇ ਸਰੀਰਕ ਸ਼ੋਸ਼ਣ ਹੁੰਦੇ ਉਹਨਾਂ ਥਾਂ ਥਾਂ ਤੇ ਉਹਨਾਂ ਨੂੰ ਜਿਹੜਾ ਹੈ ਉਹ ਮਾੜੀ ਨਿਗਾਹ ਨਾਲ ਵੇਖਿਆ ਜਾਂਦਾ।
ਹੂੰ
ਇਹ ਤੇ ਸਰਕਾਰ ਨੂੰ ਤੇ ਬਿਲਕੁਲ ਚਾਹੀਦਾ। ਤੇ ਨਾਲੇ ਜਿਹੜਾ ਸਾਡਾ ਪੰਥ ਗੁਰੂ ਪਾਤਸ਼ਾਹ ਦਾ, ਇਹੀ ਦੂਸਰੇ ਧਰਮਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਈਆਂ ਨੇ, ਅੱਜ ਦੇ ਪਿੱਛੇ ਇਤਿਹਾਸ ਗਵਾਹ ਆ।
ਹਾਂ ਬਿਲਕੁਲ ਬਿਲਕੁਲ।
ਤੇ ਜੇ ਸਾਡੀਆਂ ਧੀਆਂ ਭੈਣਾਂ ਸੇਫ ਨਾ ਹੋਣਗੀਆਂ ਤੇ ਅਸੀਂ ਕਿੱਥੇ ਜਾਵਾਂਗੇ? ਅਸੀਂ ਫਿਰ ਆਪਦੇ ਸਰਕਾਰੀ ਖਾਲਸੇ ਵਾਂਗੂ ਉਹ ਰਵਾਇਤੀ ਜਿਹੜੀਆਂ ਸਾਡੀਆਂ ਇਸ ਬਣਦੀਆਂ ਸਜ਼ਾਵਾਂ ਦਿੰਦੇ, ਅਸੀਂ ਫਿਰ ਉਹ ਦੇਵਾਂਗੇ। ਜੇ ਇਹ ਸਰਕਾਰ ਹੱਲ ਨਾ ਕਰੇ ਫਿਰ ਇਹ ਲੋਕ ਵੀ ਤੇ ਸਰਕਾਰ
ਜੇ ਸਰਕਾਰ ਹੱਲ ਨਹੀਂ ਕਰਦੀ ਫਿਰ ਖਾਲਸੇ ਦੇ ਰੂਪ ਵਿੱਚ ਵੀ ਸਜ਼ਾਵਾਂ ਦਿੱਤੀਆਂ ਜਾਣ।
ਸਜ਼ਾਵਾਂ ਦਿੱਤੀਆਂ ਜਾਣਗੀਆਂ। ਤੇ ਇਹ ਜਿਹੜਾ ਹੈ ਸ ਭੰਗ ਜਿਹੜਾ ਨਾ ਸਰਕਾਰ ਕਵੇ ਤੇ ਨਾ ਲੋਕ ਕਹਿਣ ਬਾਰੇ ਕਾਨੂੰਨ ਕੋਈ ਭੰਗ ਹੁੰਦਾ ਹੈ। ਹੁਣ ਸਰਕਾਰ ਨੂੰ ਚਾਹੀਦਾ ਇਹਦੀ ਠੋਸ ਇਹਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘ ਸਾਹਿਬ ਨੇ ਐਲਾਨ ਵੀ ਕਰ ਦਿੱਤਾ ਕਿ ਜੇਕਰ ਖਾਲ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਫਿਰ ਖਾਲਸੇ ਰਵਾਇਤਾਂ ਦੇ ਮੁਤਾਬਕ ਸਜ਼ਾ ਵੀ ਜਿਹੜੀ ਆ ਉਹ ਭੁਗਤਣ ਨੂੰ ਤਿਆਰ ਰਵੇ।
ਮਿੰਟ, ਇੱਕ ਮਿੰਟ, ਹੱਥ ਫੋਨ ਦੇ ਯਾਰ, ਕਿੱਥੇ ਆ?
ਕੋਈ ਤੁਹਾਡੇ ਤੇ ਦੋਸ਼
ਪੁੱਛੋ, ਸਾਰੀ ਗੱਲ ਪੁੱਛੋ ਜੀ।
ਮੈਂ ਫਲਾਈਂਗ ਤੇ ਚੱਲਿਆ ਵਾਂ, ਮੈਂ ਇਸ ਲਈ ਕੋਈ ਗੱਲ
ਲੱਗਿਆ ਜੀ?
ਸਰ, ਇਹ ਬੜਾ ਇੰਪੋਰਟੈਂਟ ਪਾਰਟ ਆ, ਅ, ਤੁਸੀਂ ਬੜੇ ਰਿਸਪੌਂਸਿਬਲ ਪਰਸਨ ਜੇ, you are the principal.
ਨਹੀਂ ਕਰਨੀ। actually ਮੇਰੀ ਫਲਾਈਂਗ ਡਿਊਟੀ ਹੈ, ਪੇਪਰ ਦੇ ਮੈਂ ਪੇਪਰ ਲੈਣਾ ਨਾ ਬੈਂਕ ਚੋਂ, ਤੁਸੀਂ ਗੱਲ ਨੂੰ ਸਮਝਦੇ ਨਹੀਂ ਪਏ।
ਪਰ ਉਹ ਜਿਹੜੀ ਜਿਹੜੀ ਤੇ ਜਿਹੜੀ
ਇਹ ਉਹਦਾ ਜਵਾਬ ਦੇ ਦਿਓ ਇੱਕ ਮਿੰਟ ਚ।
ਬੈਂਕ ਚੋਂ ਮੈਂ ਟਾਈਮ ਨਾਲ ਪੇਪਰ ਲੈਣਾ ਵਾ।
ਨਹੀਂ, ਪੇਪਰ ਕਿੰਨੇ ਵਜੇ ਸਟਾਰਟ ਹੋ ਰਿਹਾ ਵਾ?
ਗਿਆਰਾਂ ਵਜੇ।
ਗਿਆਰਾਂ ਵਜੇ ਤੁਸੀਂ ਇੱਥੇ ਆ ਰਹੇ ਹੋ ਵਾਪਸ ਫਿਰ?
ਹਾਂ, ਨਹੀਂ, ਇੱਥੇ ਨਹੀਂ ਆਣਾ, ਮੈਂ ਪੇਪਰ ਲੈ ਕੇ ਦੇ ਕੇ ਫਿਰ ਫਲਾਈਂਗ ਤੇ ਜਾਣਾ।
ਤੇ ਉਹ ਇਹ ਤੁਸੀਂ ਐਕਟ ਕਰੋ ਜਿਹੜੇ ਹੈਗੇ ਨੇ ਤੁਹਾਡੇ ਉੱਪਰ
ਹਾਂ, ਜਿਹੜਾ ਦੋਸ਼ ਲੱਗੇ ਤੁਹਾਡੇ ਤੇ ਕੋਈ ਵੀ ਤੁਸੀਂ ਕੋਈ ਲੜਕੀ ਨਾਲ ਜਾਂ ਮੇਲ ਜੋਲ ਹੈ ਤੁਹਾਡਾ ਕੋਈ
ਕੁਛ ਲੜਕੀਆਂ ਨਾਲ ਕੁਛ ਤੁਸੀਂ ਇਸ ਤਰ੍ਹਾਂ ਦੀ ਅਹ, ਕੀਤੀ ਹੈ?
ਕਿੱਥੇ ਦੱਸੋ, ਕਿੱਥੇ ਦੋਸ਼ ਲੱਗਾ ਮੇਰੇ?
ਫਰੈਂਡਸ਼ਿਪ ਹੈਗੀ ਹੈ ਜਾਂ
ਨਹੀਂ, ਉਹ ਤੁਸੀਂ ਦੱਸੋ ਜੀ ਇਹਨਾਂ ਨੂੰ ਪ੍ਰੋਪਰ ਜਾਣਕਾਰੀ।
ਉਹ ਤੇ ਤੁਹਾਡੇ ਤੇ ਸਾਰਾ ਕੁਝ।
ਮੈਂ ਤੁਹਾਡੇ ਬਾਅਦ ਚ ਚਲੋ ਗੱਲ ਕਰਾਂਗਾ, ਮੈਂ ਹੁਣ ਜਾਣਾ ਵਾ, ਬਾਅਦ ਚ ਗੱਲ, ਮੈਂ ਬਾਅਦ ਚ ਗੱਲ।
ਹੈਂ, ਤੁਸੀਂ ਦੱਸ ਦਿਓ ਮਾੜਾ ਜਿਹਾ।
ਸੋ ਇਸ ਵੇਲੇ ਸਕੂਲ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਮਾਨ ਦਲ ਤੋਂ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ, ਵੀਰ ਬੇਅੰਤ ਸਿੰਘ ਜੀ ਔਰ ਉਹਨਾਂ ਦੀ ਪੂਰੀ ਟੀਮ। ਆਪਾਂ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਦੇਖੋ, ਅੱਜ ਸਰਦਾਰ ਗੁਰਦਿਆਲ ਸਿੰਘ ਜੀ, ਬੜੀ ਸ਼ਰਮ ਸਾਨੂੰ ਆਉਂਦੀ ਹੈ ਕਿ ਅਸੀਂ ਉਹ ਕੌਮ ਹੈ ਜਿਨ੍ਹਾਂ ਨੇ ਬਾਕੀ ਸਾਰੇ ਧਰਮਾਂ ਦੀ ਇੱਜ਼ਤ ਬਚਾਈ, ਪਰ ਅੱਜ ਆਪਣੀ ਇੱਜ਼ਤ ਨੂੰ ਅਸੀਂ ਖਤਰਾ ਮਹਿਸੂਸ ਕਰਦੇ ਹਾਂ।
ਜੀ। ਬਿਲਕੁਲ।
ਸੋ ਇਹ ਜਿਹੜੇ ਸਕੂਲ ਸਾਨੂੰ ਸਰਕਾਰ ਨੇ ਦਿੱਤੇ ਆ, ਇਹ ਸਕੂਲਾਂ ਦੇ ਵਿੱਚ ਸਾਡੀਆਂ ਬੱਚੀਆਂ ਸੇਫ ਨਹੀਂ ਆ।
ਹੂੰ ਹੂੰ
ਇੱਥੋਂ ਦੇ ਜਿਨ੍ਹਾਂ ਨੇ ਸਾਨੂੰ ਆਪਣੇ ਰਿਸ਼ਤਾ ਬੱਚਿਆਂ ਵਾਲਾ ਬਣਾਉਣਾ ਸੀ, ਆਪਣੇ ਮਾਂ ਪਿਓ ਵਾਲਾ ਪਿਆਰ ਦੇਣਾ ਸੀ ਪ੍ਰਿੰਸੀਪਲ ਸਾਹਿਬ ਨੇ, ਉਹ ਬੱਚਿਆਂ ਨੂੰ ਮੈਲੀ ਅੱਖ ਨਾਲ ਵੇਖਣ ਲੱਗ ਪਏ।
ਬਿਲਕੁਲ। ਹੂੰ ਹੂੰ ਜ਼ਿਆਦਾ ਸਮਾਂ ਹੁੰਦਾ ਵੀ ਬੱਚਿਆਂ ਨੇ ਸਾਡੇ ਨੇ ਉੱਥੇ ਰਹਿਣਾ ਹੁੰਦਾ, ਬਿਲਕੁਲ ਬਿਲਕੁਲ।
ਉੱਥੇ ਹੀ ਰਹਿਣਾ ਹੁੰਦਾ, ਉੱਥੋਂ ਹੀ ਸਿੱਖਣਾ ਹੁੰਦਾ ਹੈ। ਔਰ ਔਰ ਬੱਚਿਆਂ ਨੇ ਆਪਣੇ ਪਰਿਵਾਰ ਨੂੰ ਜਾ ਕੇ ਦੱਸਿਆ ਕਿ ਜਿੱਥੇ ਤੁਸੀਂ ਸਾਡੇ ਤੇ ਆਸ ਲਾ ਕੇ ਸਾਨੂੰ ਭੇਜਦੇ ਹੋ, ਉੱਥੇ ਉਹ ਕੁਝ ਨਹੀਂ ਰਿਹਾ।
ਹੂੰ ਹੂੰ
ਸਰਕਾਰਾਂ ਨੇ ਉੱਥੇ ਉੱਥੇ ਪ੍ਰਿੰਸੀਪਲ ਮਾਸਟਰ ਹੀ ਇਹੋ ਜਿਹੇ ਭੇਜ ਦਿੱਤੇ ਜਿਹੜੇ ਟੀਚਰਾਂ ਨਾਲ ਵੀ ਮੈਲੀ ਅੱਖ ਨਾਲ ਵੇਂਹਦੇ ਤੇ ਬੱਚਿਆਂ ਨੂੰ ਵੀ ਮੈਲੀ ਅੱਖ ਨਾਲ ਵੇਂਹਦੇ।
ਹੂੰ
ਸੋ ਬੱਚੇ ਹਟ ਗਏ ਆ। ਇੱਕ ਸਾਲ ਦੇ ਵਿੱਚ ਇਹ ਸਕੂਲ ਦਾ ਗ੍ਰਾਫ ਕਾਫੀ ਡਾਊਨ ਹੋ ਗਿਆ ਤੇ ਉੱਥੋਂ ਦੀ ਮੈਨੇਜਮੈਂਟ ਵੀ ਜਿਹੜੀ ਹੈ, ਉਹਨੇ ਵੀ ਕੋਈ ਉਹਦੇ ਤੇ ਉਹ ਮੇਰੇ ਖਿਆਲ ਫਰੈਂਡਲੀ ਮੈਚ ਖੇਡ ਰਹੇ ਆ। ਇੱਥੋਂ ਦੀ ਜਿਹੜੀਆਂ ਬਿਲਡਿੰਗਾਂ ਦੀ ਗ੍ਰਾਂਟ ਆਉਣੀ ਆ, ਉਹਦੇ ਵਿੱਚ ਘਪਲੇਬਾਜ਼ੀ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਚੱਲਦੀ ਹੈ।
ਇਸ ਤੇ ਵੀ ਕੋਈ ਗੱਲਬਾਤ ਚੱਲੀ ਹੈ ਜੀ?
ਇਹਦੇ ਤੇ ਅੱਜ ਚੱਲੀ ਨਹੀਂ, ਪਰ ਮੈਨੂੰ ਜੋ ਜੋ ਇੱਥੋਂ ਦੇ ਹੁਣ ਸੁਣਨ ਨੂੰ ਮਿਲਿਆ ਹੈ ਕਿ ਇਹ ਰਲੀਆਂ ਚੁਗਣ ਦਾ ਕਰਕੇ ਪ੍ਰਿੰਸੀਪਲ ਨੂੰ ਖੁੱਲ੍ਹ ਦਿੱਤੀ ਗਈ ਹੈ।
ਹੂੰ ਹੂੰ
ਤੇ ਜੇ ਇੱਕ ਵੀ ਬੰਦਾ, ਜਿਸ ਤਰ੍ਹਾਂ ਬਾਕੀ ਹੁਣ ਸਕੂਲਾਂ ਦੇ ਸਾਡੇ ਪ੍ਰਿੰਸੀਪਲ ਸਾਹਿਬ ਆਏ ਆ, ਇੱਥੋਂ ਦੇ ਸਾਬਕਾ ਪ੍ਰਿੰਸੀਪਲ ਸਾਹਿਬ ਵੀ ਆਏ ਆ, ਉਹਨਾਂ ਨੇ ਗੱਲ ਦੱਸੀ ਆ ਕਿ ਬਾਰਾਂ ਸੌ ਬੱਚਾ ਪੜ੍ਹਦਾ ਹੈ।
ਹੂੰ ਹੂੰ
ਤੁਸੀਂ ਇੱਕ ਇੱਕ ਬੱਚੇ ਤੋਂ ਪੁੱਛ ਸਕਦੇ ਹੋ ਕਿ ਇਹ ਜਿਹੜਾ ਸਹਿਗਲ ਪ੍ਰਿੰਸੀਪਲ ਹੈ, ਇਹਦੀਆਂ ਹਰਕਤਾਂ ਕੀ ਹੈ।
ਹੂੰ
ਸੋ ਅਸੀਂ ਸਰਕਾਰ ਨੂੰ ਅੱਜ ਬੇਨਤੀ ਕੀਤੀ ਹੈ ਕਿ ਤੁਸੀਂ ਸਾਨੂੰ ਜੋ ਕਿਹਾ ਸੀ, ਜਿਹੜੇ ਬਚਨਾਂ ਤੇ ਸਰਕਾਰ ਬਣਾਈ ਸੀ, ਉਹਦੇ ਚੋਂ ਇੱਕ ਵੀ ਲਾਗੂ ਨਹੀਂ ਕੀਤਾ ਨਾ।
ਹੂੰ ਹੂੰ ਕਹਿੰਦੇ ਕਹਿੰਦੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕੀ ਕਿਹਾ ਕੋਈ?
ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਨੇ ਪੰਜਾਬ ਦੇ ਜਿਹੜੇ, ਉਹਨਾਂ ਨਾਲ ਇੱਥੋਂ ਦੇ ਐਮਐਲਏ ਸਾਹਿਬ ਨੇ ਵੀ ਗੱਲ ਕੀਤੀ ਆ।
ਹੂੰ
ਐਮਐਲਏ ਸਾਹਿਬ ਨੇ ਇੱਕ ਰਿਟਰਨ ਦੇ ਵਿੱਚ ਵੀ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਪ੍ਰਿੰਸੀਪਲ ਦਿਓਗੇ ਤੇ ਤਾਂ ਬਦਲਾਂਗੇ।
ਹੂੰ
ਉਹ ਓਨਾ ਚਿਰ ਉਹ ਭਾਵੇਂ ਜੋ ਮਰਜ਼ੀ ਕਰਦਾ ਰਵੇ, ਓਨਾ ਚਿਰ ਉਹ ਰੰਗ ਰਲੀਆਂ ਮਨਾਉਂਦਾ ਰਵੇ, ਸਰਕਾਰ ਨੂੰ ਕੋਈ ਮਤਲਬ ਪਰਵਾਹ ਨਹੀਂ।
ਵਾਹ। ਹੂੰ ਹੂੰ
ਤੇ ਜਦੋਂ ਤੁਸੀਂ ਪ੍ਰਿੰਸੀਪਲ, ਹੁਣ ਮੈਨੂੰ ਇਹ ਗੱਲ ਦੱਸੋ, ਪ੍ਰਿੰਸੀਪਲ ਗਵਰਨਮੈਂਟ ਦਿੰਦੀ ਹੁੰਦੀ ਹੈ ਕਿ ਜਾਂ ਲੋਕ ਗਵਰਨਮੈਂਟ ਨੂੰ ਦਿੰਦੇ ਹੁੰਦੇ?
ਜੀ, ਇਹ ਇੱਕ ਸਵਾਲ ਹੋਰ ਲੈ ਲਓ, ਜਿਸ ਤਰ੍ਹਾਂ ਸਰਕਾਰ ਕਹਿ ਰਹੀ ਵੀ ਅਸੀਂ ਨੌਕਰੀਆਂ ਵੀ ਦੇ ਰਹੇ ਹਾਂ, ਜਦੋਂ ਉਹ ਕਹਿੰਦੇ ਵੀ ਸਾਨੂੰ ਪ੍ਰਿੰਸੀਪਲ ਦੇ ਦਿਓ, ਕੀ ਗੱਲ ਹਲਕਾ ਖੇਮਕਰਨ ਦੇ ਵਿੱਚ ਸਾਡੇ ਕੋਲ ਪੜ੍ਹੇ ਲਿਖੇ ਬੰਦੇ ਨੇ, ਤੁਸੀਂ ਉਹਦਾ ਉਹਨਾਂ ਦਾ ਚੈਲੰਜ ਕਬੂਲ ਕਰੋ ਸਗੋਂ ਜਾਂ ਉਹ ਅਸੀਂ ਪ੍ਰਿੰਸੀਪਲ ਦੇਣੇ ਤੁਹਾਨੂੰ?
ਜੇ ਪਿਛਲੇ ਦਿਨ ਹੀ ਅਸੀਂ ਜਦੋਂ ਮੋਦੀ ਸਾਹਿਬ ਨੇ ਕਿਹਾ ਨਾ ਹੇਮਕੁੰਡ ਸਾਹਿਬ ਤੇ ਅਸੀਂ ਪੁਲ ਬਣਾਉਣ ਦੀ ਮਨਜ਼ੂਰੀ ਦੇਤੀ, ਤੇ ਉਸ ਵੇਲੇ ਸਾਡੇ ਸਿੱਖਾਂ ਨੇ ਕਿਹਾ ਵੀ ਆਹ ਬਹੁਤ ਵਧੀਆ ਕੰਮ ਕੀਤਾ ਹੈ।
ਹਾਂ, ਹਾਂ,
ਦੱਸੋ, ਸਿੱਖਾਂ ਨੂੰ ਫੁੱਲੀਆਂ ਪਾ ਕੇ ਭੂਵੇ ਕਰਨਾ ਚਾਹੁੰਦੇ ਆ।
ਬਿਲਕੁਲ।
ਸਾਡਾ ਤਾਂ ਕੋਈ ਡਿਫੈਂਸ ਮਿਨਿਸਟਰ, ਸਾਡਾ ਕੋਈ ਡਿਫੈਂਸ ਦੇ ਵਿੱਚ ਅਫਸਰ ਹੀ ਹੈ ਨਹੀਂ, ਇੱਕ ਇੱਕ ਕਰਕੇ ਬਾਹਰ ਕਰਤਾ।
ਹੂੰ ਹੂੰ
ਤੇ ਹੁਣ ਅੱਜ ਜੇ ਪ੍ਰਿੰਸੀਪਲ ਦੀ ਗੱਲ ਆਈ ਹੈ ਤੇ ਸਰਕਾਰ ਕਹਿੰਦੀ ਸਾਨੂੰ ਦਿਓ।
ਸਾਨੂੰ
ਸਰਕਾਰ ਨੇ ਪੰਜ ਸਾਲ, ਚਾਰ ਸਾਲ, ਤਿੰਨ ਸਾਲ ਬੀਤ ਗਏ, ਹਾਂ, ਤੇ ਇਹ ਦਿੱਲੀ ਤੋਂ ਭੇਜੇ ਆ, ਇਹ ਸਾਨੂੰ ਐਮਐਨਐਸ ਸਕੂਲ ਦਿੱਲੀ ਤੋਂ ਦਿੱਤੇ ਇੱਕ ਸੌ ਅਠਾਰਾਂ ਸਕੂਲ, ਤੇ ਉਹਨਾਂ ਦੇ ਵਿੱਚ ਜੋ ਬੱਚਿਆਂ ਨੇ ਸਿੱਖਿਆ ਅੱਜ ਤੁਹਾਡੇ ਸਾਹਮਣੇ ਹੈ।
ਅਗਲੇ ਤੇ ਕਹਿੰਦੇ ਅਸੀਂ ਬਾਹਰ ਭੇਜ ਰਹੇ ਹਾਂ ਜੀ ਟ੍ਰੇਨਿੰਗ ਦੇਣ ਵਾਸਤੇ ਜੀ। ਹੂੰ ਹੂੰ ਭਾਜੀ ਬੇਅੰਤ ਨੂੰ ਸ਼ਾਮਲ ਕਰ ਲਈਏ।
ਹਾਂ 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 ਬਿਲਕੁਲ।
ਸਰ ਸਰ ਕਿਵੇਂ ਦੇਖਦੇ ਹੋ ਜੀ, ਕਹਿੰਦੇ ਬੇਟੀ ਪੜ੍ਹਾਓ ਬੇਟੀ ਪੜ੍ਹਾਓ ਦਾ ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਕਨਸੈਪਟ ਸਰਕਾਰ ਨੇ ਦਿੱਤਾ ਸੀ, ਕਿਵੇਂ ਦੇਖ ਰਹੇ ਹੋ, ਆ ਬੇਟੀ ਬਚਾਈ ਜਾ ਰਹੀ ਹੈ ਜੀ?
ਦੇਖੋ, ਇਹ ਜਿਹੜਾ ਅੱਜ ਇੱਥੇ ਵੇਖਣ ਚ ਆਇਆ ਨਾ ਜੀ, ਸੁਣਨ ਚ ਆਇਆ, ਜੋ ਪਤਾ ਲੱਗਾ, ਕਿਉਂਕਿ ਬੱਚਿਆਂ ਦੇ ਪੇਰੈਂਟਸ ਇੱਥੇ ਮੌਜੂਦ ਨੇ।
ਜੀ।
ਸੋ ਇਹ ਜਿਹੜਾ ਸਰਕਾਰ ਦਾ ਸਰਕਾਰ ਨਾ ਬਹੁਤ ਵੱਡੀ ਪ੍ਰਾਪਤੀ ਦੱਸਦੀ ਹੈ ਕਿ ਸਾਡਾ ਡ੍ਰੀਮ ਪ੍ਰੋਜੈਕਟ ਹੈ।
ਜੀ।
ਸਿੱਖਿਆ ਨੂੰ ਲੈ ਕੇ ਹੀ ਹਰ ਮਾਪੇ ਜਿਹੜੇ ਨਾ ਆਪਣੇ ਬੱਚਿਆਂ ਦੀ ਸਿੱਖਿਆ ਨੂੰ ਲੈ ਕੇ ਚਿੰਤਤ ਹੁੰਦੇ ਨੇ, ਸਿਹਤ ਉਹਨਾਂ ਦਾ ਦੂਸਰਾ ਪਾਰਟ ਆਉਂਦਾ।
ਬਿਲਕੁਲ ਚਿੰਤਤ ਨੇ। ਹੂੰ
ਸੋ ਇੱਥੇ ਜਿਹੜੇ ਸਾਡਾ ਇਹ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਆ, ਇੱਥੇ ਇੱਕ ਸਕੂਲ ਦੀ ਮੈਨੇਜਮੈਂਟ ਕਮੇਟੀ ਵੀ ਬਣਦੀ।
ਹੂੰ ਹੂੰ
ਸੋ ਇਹ ਇੱਥੇ ਸਾਡੇ ਲਾਗਲੇ ਭਿੱਖੀਵਿੰਡ ਦੇ ਲਾਗਲੇ ਪਿੰਡਾਂ ਚੋਂ ਬੱਚਿਆਂ ਨੇ ਐਜੂਕੇਸ਼ਨ ਲੈਣ ਆਉਣਾ, ਤੇ ਜਿਹੜੇ ਬੱਚੇ ਛੇ, ਇਹ ਜਿਹੜਾ ਸਕੂਲ ਹੈ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜਿਹੜੀ ਸਿੱਖਿਆ ਉਹ ਸਾਨੂੰ ਦੇ ਪ੍ਰੋਵਾਈਡ ਕਰਵਾਉਣ ਦਾ ਜਿਹੜਾ ਵਾ ਇਹਨਾਂ ਦਾ ਆਸ਼ਾ ਵਾ।
ਹੂੰ ਬਿਲਕੁਲ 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 ਹੂੰ
ਸੋ ਇੱਥੇ ਜਦੋਂ ਅਸੀਂ ਦੇਖਿਆ ਆਣ ਕੇ ਕਿ ਜਿਹੜੇ ਬੱਚੇ ਆ ਰਹੇ ਨੇ ਉਹ ਤਾਂ ਅੰਡਰ ਗਾਰਡੀਅਨ ਆ ਰਹੇ ਨੇ।
ਹੂੰ
ਸੋ ਸਕੂਲ ਦਾ ਜਿਹੜਾ ਪੂਰਾ ਸਟਾਫ ਆ, ਪ੍ਰਿੰਸੀਪਲ ਹੈ, ਚਾਹੇ ਉਹ ਸਕੂਲ ਟੀਚਰ ਹੈ, ਚਾਹੇ ਹੋਰ ਸਟਾਫ ਆ, ਉਹ ਤਾਂ ਉਹਨਾਂ ਦੇ ਗਾਰਡੀਅਨ ਬਤੌਰ ਉਹਨਾਂ ਨੇ ਉਹਨਾਂ ਨੂੰ ਪ੍ਰੋਪਰ ਸਿੱਖਿਆ ਦੇਣੀ ਹੈ, ਘਰੇਲੂ ਸਿੱਖਿਆ ਦੇਣੀ ਹੈ, ਆਪਣੀ ਐਜੂਕੇਸ਼ਨ ਸਿੱਖਿਆ ਦੇਣੀ ਹੈ, ਸਮਾਜਿਕ ਸਿੱਖਿਆ ਦੇਣੀ ਹੈ।
ਹੂੰ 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 ਜੀ ਜੀ ਜੀ।
ਸੋ ਇੱਥੇ ਜੋ ਬੱਚਿਆਂ ਨੇ ਅੱਖਾਂ ਨਾਲ ਵੇਖਿਆ, ਉਹਨਾਂ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਹੈ।
ਹੂੰ
ਸੋ ਸਾਡੇ ਬੱਚਿਆਂ ਨੂੰ ਜਿਹੜੀ ਇੱਥੇ ਅੱਛੀ ਵਧੀਆ ਸਿੱਖਿਆ ਲੈ ਕੇ ਜਾਣ ਦਾ ਜਿਹੜਾ ਸਾਨੂੰ ਕਿਹਾ ਗਿਆ ਸੀ, ਉਹਦੇ ਅਗੇਂਸਟ ਜੋ ਇੱਥੇ ਐਕਟੀਵਿਟੀਜ਼ ਹੋਈਆਂ ਨੇ, ਬੜੇ ਗ੍ਰੀਵੀਅੰਸ ਐਕਟ ਜਿਹੜੇ ਨੇ ਉਹ ਪ੍ਰਿੰਸੀਪਲ ਦੇ ਉੱਪਰ ਲੱਗੇ ਨੇ ਕਿ ਉਹ ਸਟਾਫ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਨੇ ਔਰ ਬੱਚੇ ਕਿਸ ਤਰ੍ਹਾਂ ਜਾਂਦੇ, ਕਿਉਂਕਿ ਜੇ ਉਹ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ ਨਾਲ ਜੁੜੇ ਹੋਏ ਨੇ ਉਹ ਸ਼ਬਦ।
ਹੂੰ ਬਿਲਕੁਲ।
ਸੋ ਉਹ ਅਸੀਂ ਕਈ ਵਾਰ ਐਕਸਪਲੇਨ ਕਰਨ ਤੋਂ ਵੀ ਕਰਨੀ ਕਤਰਾਉਂਦੇ ਹਾਂ। ਗਵਰਨਮੈਂਟ ਨੂੰ ਪ੍ਰੋਪਰ ਸ਼ਿਕਾਇਤ ਕਰਤਾਵਾਂ ਨੇ, ਜਿਹੜੇ ਬੱਚਿਆਂ ਦੇ ਮਾਪੇ ਨੇ ਜਾਂ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹਨਾਂ ਨੇ ਸਰਕਾਰ ਦੇ ਧਿਆਨ 'ਚ ਸਾਰਾ ਮਸਲਾ ਲਿਆਂਦਾ।
ਹੂੰ ਹੂੰ ਹੂੰ
ਉਹਨਾਂ ਨੇ ਜਿਹੜੇ ਐਮਐਲਏ ਨੇ ਇੱਥੇ ਜਿਹੜੇ ਸਰਕਾਰ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਕੋਲ ਜਾ ਕੇ ਵੀ ਇਹ ਮੰਗ ਕੀਤੀ ਹੈ।
ਹੂੰ
ਪਰ ਜੇ ਉਹ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਜਾਂ ਸਰਕਾਰ ਦਾ ਜਿਹੜਾ ਐਜੂਕੇਸ਼ਨ ਮਿਨਿਸਟਰ ਆ ਜਾਂ ਸਾਡਾ ਜਿਹੜਾ ਡਿਸਟ੍ਰਿਕਟ ਦੀ ਜਿਹੜੀ ਸਾਡੀ ਪ੍ਰੋਪਰ ਪ੍ਰਸ਼ਾਸਨਿਕ ਅਧਿਕਾਰੀ ਨੇ ਜੋ ਇੱਥੇ ਆਣ ਕੇ ਉਸ ਸ਼ਿਕਾਇਤ, ਕਿਉਂਕਿ ਸ਼ਿਕਾਇਤ ਬਹੁਤ ਗ੍ਰੀਵੀਅੰਸ ਆ, ਇੱਥੇ ਇੱਥੇ ਆਣ ਕੇ ਉਹਦੀ ਨਾ ਪੜਤਾਲ ਕਰਨ ਦਾ ਜ਼ਰੂਰੀ ਸਮਝਿਆ।
ਹੂੰ ਬਿਲਕੁਲ।
ਸੋ ਅੱਜ ਸਵੇਰੇ ਪ੍ਰਿੰਸੀਪਲ ਸਾਹਿਬ ਜਾ ਰਹੇ ਸੀ, ਅਸੀਂ ਆ ਰਹੇ ਸੀ, ਜਦ ਅਸੀਂ ਉਹਨਾਂ ਨੂੰ ਇਹ ਗੱਲ ਪੁੱਛੀ ਤਾਂ ਉਹਨਾਂ ਨੇ ਆਪਣੀ ਕਾਰ ਦਾ ਸ਼ੀਸ਼ਾ ਬੰਦ ਕਰ ਲਿਆ।
ਹੂੰ ਹੂੰ
ਇਹਦਾ ਮਕਸਦ ਇਹ ਆ ਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੁਝ ਇੱਥੇ ਹੋਇਆ ਜਿਹੜਾ ਆਪਣੇ ਆਪ ਨੂੰ ਲੁਕਾ ਕੇ ਭੱਜ ਗਿਆ, ਕਿਉਂਕਿ ਸੱਚਾ ਬੰਦਾ ਹੈ, ਉਹ ਆ ਕੇ ਮੈਦਾਨ ਦੇ ਵਿੱਚ ਖੜਦਾ, ਦੱਸਦਾ, ਪਬਲਿਕ ਦੇ ਵਿੱਚ ਆ ਕੇ ਆਪਣੀ ਗੱਲ ਦੱਸਦਾ।
ਬਿਲਕੁਲ।
ਸੋ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਜਿਹੜੇ ਪ੍ਰਿੰਸੀਪਲ ਪੈਦਾ ਕਰਨੇ ਆ, ਇਹ ਵੀ ਸਰਕਾਰ ਦਾ ਕੰਮ ਆ, ਬੱਚਿਆਂ ਨੂੰ ਸਿੱਖਿਆ ਮੁਹੱਈਆ ਕਰਾਉਣੀ ਇਹ ਵੀ ਸਰਕਾਰ ਦਾ ਕੰਮ ਆ।
ਹੂੰ ਹੂੰ
ਅਸੀਂ ਤਾਂ ਉਹ ਆਪਣੇ ਹੱਕ ਲੈਣੇ ਆ।
ਬਿਲਕੁਲ।
ਸੋ ਸਾਨੂੰ ਇਹ ਮਜਬੂਰ ਨਾ ਕਰੇ ਸਰਕਾਰ ਇਸ ਇਤਨੀ ਦਾ। ਅਸੀਂ ਇੱਕ ਹਫ਼ਤੇ ਦਾ ਜਿਹੜਾ ਅਲਟੀਮੇਟਮ ਦਿੱਤਾ ਵਾ, ਜੇਕਰ ਇਹ ਪ੍ਰਿੰਸੀਪਲ ਦੇ ਨਾਲ ਪ੍ਰੋਪਰ ਡਿਪਾਰਟਮੈਂਟਲ ਜੋ ਕਾਰਵਾਈ ਬਣਦੀ ਹੈ, ਜੇਕਰ ਉਹ ਕਾਰਵਾਈ ਨਹੀਂ ਹੁੰਦੀ ਤਾਂ ਸਾਡੀ ਪਾਰਟੀ ਜੋ ਸਾਡੇ ਨਾਲ ਅੱਜ ਸਾਡੇ ਹਮ ਖਿਆਲੀ ਜਿਹੜੇ ਸਾਡੇ ਜਥੇਦਾਰ ਇੱਥੇ ਆਏ ਨੇ ਜਾਂ ਸਾਡੇ ਨਾਲ ਜਿਹੜੇ ਪੇਰੈਂਟਸ ਆਏ ਨੇ ਜਾਂ ਹੋਰ ਜਿਹੜੇ ਸ਼ਹਿਰ ਦੇ ਨਿਵਾਸੀ ਆਏ ਨੇ, ਅਸੀਂ ਸਾਰਾ ਇਹਦੇ ਤੇ ਐਕਸ਼ਨ ਪਲਾਨ ਤਿਆਰ ਕੀਤਾ ਵਾ, ਅਸੀਂ ਐਕਸ਼ਨ ਕਰਾਂਗੇ।
ਹੂੰ
ਫਿਰ ਅਸੀਂ ਜੋ ਦੇਖੋ ਜੀ, ਸਾਡਾ ਸਭ ਤੋਂ ਪਹਿਲਾਂ ਐਕਸ਼ਨ ਹੈ ਵੀ ਅਸੀਂ ਇੱਥੇ ਆਣ ਕੇ ਖੁੱਲ੍ਹਾ ਬਾਹਰ ਦਰਬਾਰ ਲਾ ਕੇ ਇਹਨਾਂ ਦੀਆਂ ਕਰਤੂਤਾਂ, ਸਰਕਾਰ ਦੀਆਂ ਕਰਤੂਤਾਂ ਔਰ ਪ੍ਰਿੰਸੀਪਲ ਦੀਆਂ ਕਰਤੂਤਾਂ ਨੂੰ ਜਨਤਾ 'ਚ ਨੰਗਿਆ ਕਰਾਂਗੇ।
ਕਿਸ ਤਰ੍ਹਾਂ ਦਾ ਐਕਸ਼ਨ ਹੋ ਸਕਦਾ? ਜਨਤਾ ਨੂੰ
ਅਸੀਂ ਨਹੀਂ ਚਾਹੁੰਦੇ ਕਿ ਜਿਹੜੀ ਕਈ ਵਾਰ ਕਈ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਧੀਆਂ ਪੁੱਤਾਂ ਦੇ ਨਾਲ ਇੱਕ ਮਾਨ ਮਰਿਆਦਾ ਨਾਲ ਜੁੜੀਆਂ ਹੁੰਦੀਆਂ ਨੇ, ਕਿਉਂਕਿ ਜਿਹੜੀ ਵੀ ਇੱਥੇ ਸਾਨੂੰ ਬਾਬੇ ਨਾਨਕ ਨੇ ਜਿਹੜੀ ਸਾਨੂੰ ਸਿੱਖਿਆ ਦਿੱਤੀ ਹੈ, ਉਹਨਾਂ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਜਾਨ। ਸੋ ਅਸੀਂ ਔਰਤ ਨੂੰ ਲੈ ਕੇ, ਚਾਹੇ ਸਾਡੀ ਉਹ ਮਾਂ ਦੇ ਰੂਪ 'ਚ ਹੈ, ਚਾਹੇ ਸਾਡੀ ਉਹ ਧੀ ਦੇ ਰੂਪ 'ਚ ਹੈ, ਚਾਹੇ ਸਾਡੀ ਉਹ ਪਤਨੀ ਦੇ ਰੂਪ 'ਚ ਹੈ, ਜਿਸ ਵੀ ਰੂਪ 'ਚ ਔਰਤ ਹੈ, ਉਹਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਅਸੀਂ ਨਹੀਂ ਚਾਹੁੰਦੇ ਕਿ ਜੋ ਕੁਝ ਸਕੂਲ ਦੇ ਇਸ ਅੰਦਰ ਹਾਤੇ ਦੇ ਵਿੱਚ ਹੁੰਦਾ ਉਹ ਬਾਹਰ ਪਬਲਿਕਲੀ ਲੋਕਾਂ 'ਚ ਜਾਵੇ ਤੇ ਸਾਡਾ ਇਸ ਨਾਂ ਬਦਨਾਮ ਹੋਵੇ, ਕਿਉਂਕਿ ਅਸੀਂ ਇੱਥੋਂ ਸਿੱਖਿਆ ਲੈਣੀ ਹੈ ਔਰ ਸਿੱਖਿਆ ਲੈਣਾ ਸਾਡਾ ਅਧਿਕਾਰ ਆ ਔਰ ਸਾਡੇ ਇਲਾਕੇ ਨੂੰ ਅਸੀਂ ਇਹ ਜਿਹੜੀਆਂ ਸਹੂਲਤਾਂ ਸਾਨੂੰ ਮਿਲਦੀਆਂ, ਅਸੀਂ ਕਿਸੇ ਕੀਮਤ ਤੇ ਖੋਣਾ ਨਹੀਂ ਚਾਹੁੰਦੇ।
ਬਿਲਕੁਲ
ਅਸੀਂ ਚਾਹੁੰਦੇ ਹਾਂ, ਸਾਡੀ ਪਾਰਟੀ ਦੀ ਬੜੀ ਪੁਰਜ਼ੋਰ ਮੰਗ ਹੈ ਕਿ ਇਸ ਪ੍ਰਿੰਸੀਪਲ ਨੂੰ ਜੋ ਸਿੱਖਿਆ ਵਿਭਾਗ ਦੇ ਨਿਯਮਾਂ ਅਨੁਸਾਰ ਜਿੰਨੀ ਸਖਤ ਤੋਂ ਸਖਤ ਕਾਰਵਾਈ ਬਣਦੀ ਉਹ ਕੀਤੀ ਜਾਵੇ ਔਰ ਇੱਥੇ ਨਵਾਂ ਪ੍ਰਿੰਸੀਪਲ ਦਿੱਤਾ ਜਾਵੇ, ਨਹੀਂ ਤੇ ਘੱਟੋ ਘੱਟ ਆਫਿਸ ਸ਼ਟ ਕਰਨ ਵਾਸਤੇ ਇੱਥੇ ਬਹੁਤਾਤ ਜਿਹੜੇ ਆ ਸਾਡੇ ਕੋਲ ਫੀਮੇਲ ਸਟਾਫ ਇੱਥੇ ਜਿਹੜੇ ਸਾਡੇ ਮੌਜੂਦ ਨੇ, ਉਹਨਾਂ 'ਚ ਐਜੂਕੇਟ ਸਟਾਫ ਹੋਏਗਾ।
ਜੀ
ਸੋ ਇਹ ਸਕੂਲ ਦਾ ਪੂਰਾ ਪ੍ਰਬੰਧ ਆ ਜਿਹੜਾ ਉਹਨੂੰ ਠੀਕ ਕੀਤਾ ਜਾਵੇ, ਸਾਡੇ ਬੱਚਿਆਂ ਦੀਆਂ ਭਾਵਨਾਵਾਂ ਦਾ, ਸਾਡੇ ਮਾਪਿਆਂ ਦੀਆਂ, ਜਿਹੜੇ ਬੱਚਿਆਂ ਦੇ ਮਾਪਿਆਂ ਉਹਨਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਿਆ ਜਾਵੇ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
Thank you.
ਸੋ ਇਹ ਇਹ ਸਨ ਅ, ਮਾਨਦਲ ਤੋਂ ਸਾਡੇ ਸਿੰਘ ਸਾਹਿਬਾਨ ਔਰ ਇਹਨਾਂ ਨੇ ਆਪਣੀ ਗੱਲ ਪੂਰੀ ਬਾਖੂਬ ਰੱਖੀ ਹੈ ਕਿ ਅ, ਹਮੇਸ਼ਾ ਹੀ ਅਸੀਂ ਬੇਟੀ ਪੜ੍ਹਾਓ ਤੇ ਬੇਟੀ ਬਚਾਓ ਦੀ ਗੱਲਬਾਤ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਆ ਉੱਚ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰਨ, ਪਰ ਜਦੋਂ ਇੱਥੇ ਆਹ ਕੁਝ ਹੋ ਰਿਹਾ, ਜੋ ਸਟਾਫ ਜਿਹੜਾ ਉਹੀ ਗਲਤ ਹਰਕਤਾਂ ਕਰੂਗਾ ਤੇ ਫਿਰ ਅਸੀਂ ਕਿਸ ਤੇ ਵਿਸ਼ਵਾਸ ਕਰਾਂਗੇ? ਕਿਵੇਂ ਸਾਡੇ ਬੱਚੇ ਜਿਹੜੇ ਆ ਉੱਚੀ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕਰ ਸਕਣਗੇ? ਸੋ ਅਸੀਂ ਪ੍ਰਿੰਸੀਪਲ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੀ ਗੱਡੀ ਜਿਹੜੀ ਆ ਉਹ ਭਜਾ ਕੇ ਲੈ ਜਾਂਦੇ ਨੇ ਤੇ ਉਹਨਾਂ ਦੇ ਨਾਲ ਸਾਡੀ ਗੱਲਬਾਤ ਨਹੀਂ ਹੋ ਸਕੀ। ਦੂਜੀ ਗੱਲ ਇਹ ਆ ਵੀ ਜੇ ਵਾਕਈ ਉਹ ਸੱਚੇ ਸੀ ਤੇ ਉਹਨਾਂ ਨੂੰ ਰੁਕਣਾ ਚਾਹੀਦਾ ਸੀ, ਆਪਣੀ ਗੱਲ ਬੇਬਾਕ ਹੋ ਕੇ ਰੱਖਣੀ ਚਾਹੀਦੀ ਸਰਕਾਰ। ਹੁਣ ਇਹ ਵੀਡੀਓ ਜਿਹੜੀ ਸਰਕਾਰ ਦੀ ਝੋਲੀ ਵਿੱਚ ਹੈ, ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਇਸ ਪ੍ਰਿੰਸੀਪਲ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਔਰ ਨਾਲ ਦੀ ਨਾਲ ਸਿੱਖ ਜਥੇਬੰਦੀਆਂ ਦਾ ਅਗਲਾ ਐਕਸ਼ਨ ਕੀ ਹੋਵੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਧੰਨਵਾਦ।